ਕਿਵੇਂ ਵੱਡੇ ਵੱਡੇ ਬਿਲਡਰ ਜਿਹੜੇ ਨੇ ਉਹ ਠੱਗੀ ਮਾਰਦੇ ਨੇ ਆਮ ਲੋਕਾਂ ਦੇ ਨਾਲ। ਕਿ ਇਹੋ ਜਿਹੀਆਂ ਬਿਲਡਿੰਗਾਂ ਅਸੀਂ ਜਦੋਂ ਨਿਕਲਦੇ ਹਾਂ ਰੋਡ ਤੋਂ, ਚਾਹੇ ਉਹ ਮੋਹਾਲੀ ਜ਼ੀਰਕਪੁਰ ਹਾਈਵੇ ਤੇ, ਬਹੁਤ ਬਿਲਡਿੰਗਾਂ ਇਹੋ ਜਿਹੀਆਂ ਹੁੰਦੀਆਂ। ਵੱਡਾ ਕਾਰਨ ਕੀ ਹੈ? ਧਰੀਆਂ ਧਰਾਈਆਂ ਬਿਲਡਿੰਗਾਂ, ਲੈਂਟਰ ਪਏ ਹੋਏ ਨੇ, ਇਹ ਖਾਲੀ ਕਿਉਂ ਰਹਿੰਦੀਆਂ? ਨਾਲ ਪੰਗੇ ਲੈ ਰਹੇ ਹੋ, ਡਰ ਨਹੀਂ ਲੱਗਦਾ ਮਨ ਦੇ ਵਿੱਚ? ਆਰਟੀਆਈ ਲਾਉਂਦੇ ਹੋ, ਲਗਾਤਾਰ ਆਵਾਜ਼ ਚੁੱਕਦੇ ਹੋ।
ਹੁਣ ਫਿਰ ਇਹਨਾਂ ਨੇ ਜਦੋਂ ਪਰਚਾ ਪਾਇਆ, ਜਿਹੜੀ ਚੀਜ਼ ਮੈਂ ਵਾਰ-ਵਾਰ ਕਹਿ ਰਿਹਾ ਵੀ ਸੜਕ ਤੇ ਕਬਜ਼ਾ ਕੀਤਾ ਜਾ ਰਿਹਾ ਹੈ, ਜਿਹਦੇ ਸਿਰਫ ਤੇਰਾਂ ਨਕਸ਼ੇ ਪਾਸ ਨੇ, ਇਹ ਇਕਤਾਲੀ ਕਿਉਂ ਕਿਵੇਂ ਬਣ ਗਏ? ਨੱਬੇ ਸ਼ੋਰੂਮ ਐਕਸਟਰਾ ਕਿਵੇਂ ਬਣ ਗਏ? ਕੋਈ ਵੀ ਅਫਸਰ ਜ਼ੀਰਕਪੁਰ ਨਹੀਂ ਰਹਿੰਦਾ। ਤੁਹਾਨੂੰ ਇੱਕ ਬਹੁਤ ਵੱਡੀ ਗੱਲ ਦੱਸਾਂ, ਜਿੰਨੇ ਵੀ ਅਫਸਰ ਨੇ, ਲੋਟੂ ਅਫਸਰ ਕਹਿੰਦਾ ਉਹਨੂੰ, ਇਹ ਸਾਰੇ ਲੁੱਟ ਕੇ ਸ਼ਾਮ ਨੂੰ ਕੋਈ ਮੋਹਾਲੀ ਤੇ ਕੋਈ ਚੰਡੀਗੜ੍ਹ ਤੇ ਪੰਚਕੂਲਾ ਰਹਿਣ ਜਾਂਦਾ।
ਜਿਸ ਬਿਲਡਿੰਗ ਦੇ ਨੀਚੇ ਮੈਂ ਮੌਜੂਦ ਹਾਂ, ਤੁਹਾਨੂੰ ਅਕਸਰ ਹੀ ਤੁਸੀਂ ਇਹੋ ਜਿਹੀਆਂ ਬਿਲਡਿੰਗਾਂ ਜ਼ੀਰਕਪੁਰ ਅਤੇ ਮੋਹਾਲੀ ਵਿੱਚ ਦੇਖੀਆਂ ਹੋਣਗੀਆਂ। ਅਕਸਰ ਇਹ ਵੱਡਾ ਕਾਰਨ ਕੀ ਹੈ, ਕਿਵੇਂ ਵੱਡੇ ਵੱਡੇ ਬਿਲਡਰ ਜਿਹੜੇ ਨੇ ਉਹ ਠੱਗੀ ਮਾਰਦੇ ਨੇ ਆਮ ਲੋਕਾਂ ਦੇ ਨਾਲ ਔਰ ਉਹਨਾਂ ਦਾ ਨੁਕਸਾਨ ਹੁੰਦਾ ਹੈ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਇੱਕ ਖਾਸ ਮਹਿਮਾਨ ਵੀ ਮੌਜੂਦ ਨੇ। ਪਹਿਲਾਂ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਸ ਬਿਲਡਿੰਗ ਵੱਲ ਦਿਖਾਇਆ ਜਾਵੇ। ਅਕਸਰ ਤੁਸੀਂ ਦੇਖੀਆਂ ਹੋਣਗੀਆਂ ਕਿ ਇਹੋ ਜਿਹੀਆਂ ਬਿਲਡਿੰਗਾਂ ਬਣੀਆਂ ਬਣਾਈਆਂ ਰਹਿ ਜਾਂਦੀਆਂ, ਲੋਕਾਂ ਨਾਲ ਠੱਗੀ ਹੁੰਦੀ ਹੈ। ਲੋਕਾਂ ਨੂੰ ਜਾਗਰੂਕ ਕਿਵੇਂ ਕੀਤਾ ਜਾਵੇ? ਅਗਰ ਤੁਸੀਂ ਜ਼ੀਰਕਪੁਰ ਜਾਂ ਫਿਰ ਮੋਹਾਲੀ ਦੇ ਵਿੱਚ ਕੋਈ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੀ ਦੇਖਣ ਦੀ ਲੋੜ ਹੈ, ਕਿਉਂਕਿ ਲਗਾਤਾਰ ਕਈ ਮਾਮਲੇ ਸਾਹਮਣੇ ਆਏ ਨੇ ਜਿੱਥੇ ਵੱਡੇ ਤੋਂ ਵੱਡੇ ਬਿਲਡਰ ਨੇ ਜਿਹੜੇ ਉਹ ਇਨਵੈਸਟਮੈਂਟ ਕਰਾਉਂਦੇ ਨੇ ਆਮ ਲੋਕਾਂ ਦੀ, ਪਰ ਠੱਗੀ ਦਾ ਸ਼ਿਕਾਰ ਹੁੰਦੇ ਨੇ ਉਹ ਲੋਕ। ਸੁਖਦੇਵ ਚੌਧਰੀ ਸਾਡੇ ਨਾਲ ਮੌਜੂਦ ਰਹਿਣਗੇ, ਜੋ ਕਿ ਸਮਾਜ ਸੇਵੀ ਨੇ। ਅਕਸਰ ਹੀ ਅਸੀਂ ਇਹਨਾਂ ਨੂੰ ਦੇਖਿਆ ਸੋਸ਼ਲ ਮੀਡੀਆ ਪਲੇਟਫਾਰਮ ਤੇ ਆਵਾਜ਼ ਚੁੱਕਦੇ ਰਹਿੰਦੇ ਨੇ ਔਰ ਖਾਸ ਤੌਰ ਤੇ ਜਾਗਰੂਕ ਲੋਕਾਂ ਨੂੰ ਕਰਦੇ ਨੇ। ਸਰ, ਸਵਾਗਤ ਹੈ ਪਹਿਲਾਂ ਬਹੁਤ ਬਹੁਤ ਤੁਹਾਡਾ।
ਮਿਹਰਬਾਨੀ ਸਰ।
ਸਰ ਸਾਹਿਬ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿ ਇਹੋ ਜਿਹੀਆਂ ਬਿਲਡਿੰਗਾਂ ਅਸੀਂ ਜਦੋਂ ਨਿਕਲਦੇ ਹਾਂ ਰੋਡ ਤੋਂ, ਚਾਹੇ ਉਹ ਮੋਹਾਲੀ ਜ਼ੀਰਕਪੁਰ ਹਾਈਵੇ ਤੇ, ਬਹੁਤ ਬਿਲਡਿੰਗਾਂ ਇਹੋ ਜਿਹੀਆਂ ਹੁੰਦੀਆਂ। ਵੱਡਾ ਕਾਰਨ ਕੀ ਹੈ? ਧਰੀਆਂ ਧਰਾਈਆਂ ਬਿਲਡਿੰਗਾਂ, ਲੈਂਟਰ ਪਏ ਹੋਏ ਨੇ, ਇਹ ਖਾਲੀ ਕਿਉਂ ਰਹਿੰਦੀਆਂ ਫਿਰ?
ਇਹ ਜਿਹੜੀਆਂ ਅੱਧੀਆਂ ਅਧੂਰੀਆਂ ਬਿਲਡਿੰਗਾਂ ਨੇ, ਇਹਦਾ ਜਿਹੜਾ ਕਾਰਨ ਹੈ, ਜੋ ਮੈਂ ਸਮਝਦਾ ਕਿ ਸਭ ਤੋਂ ਵੱਡਾ ਕਾਰਨ ਹੈ ਸਥਾਨਕ ਸਰਕਾਰਾਂ ਵਿਭਾਗ ਦੇ ਜਿਹੜੇ ਭ੍ਰਸ਼ਟ ਅਫਸਰ ਨੇ। ਜੇ ਉਹ ਕੰਟਰੋਲ ਕਰਨ, ਉਧਰੋਂ ਰੇਰਾ ਹੈ, ਰੇਰਾ ਪੰਜਾਬ ਤੇ ਕੰਟਰੋਲ ਇਸ ਕਰਕੇ ਕੀਤਾ ਸੀ ਕਿ ਲੋਕਾਂ ਨੇ ਲੋਕ ਠੱਗੇ ਜਾ ਰਹੇ ਸੀ ਬਿਲਡਰ ਰਾਹੀਂ, ਤਾਂ ਦੋ ਹਜ਼ਾਰ ਸਤਾਰਾਂ ਵਿੱਚ ਰੇਰਾ ਆਇਆ। ਜਦੋਂ ਰੇਰਾ ਆਇਆ ਤਾਂ ਰੇਰਾ ਨੇ ਬੜੇ ਨੋਰਮਸ ਬਣਾਏ ਕਿ ਕੋਈ ਬਿਲਡਰ ਵੀ ਇਸ ਤਰੀਕੇ ਦੀ ਗੁਸਤਾਖੀ ਕਰਕੇ ਲੋਕਾਂ ਨਾਲ ਠੱਗੀ ਕਰਕੇ ਨਹੀਂ ਜਾ ਸਕਦਾ। ਲੇਕਿਨ ਉੱਥੇ ਵੀ ਕੁਝ ਐਸੇ ਲੋਕ ਬਹਿ ਗਏ ਜਿਨ੍ਹਾਂ ਨੇ ਜਿਹੜੀਆਂ ਫਾਰਮੈਲਿਟੀਆਂ ਕੀਤੀ ਕੀਤੇ ਬਿਨਾਂ ਹੀ ਜਿਹੜਾ ਰੇਰਾ ਦੇ ਨੰਬਰ ਦਿੱਤੇ। ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ ਸਾਹਮਣੇ, ਜਦੋਂ ਇਹ ਬਿਲਡਿੰਗ ਬਣ, ਹਾਲੇ ਬਿਲਡਿੰਗ ਦੀ ਫਸਟ ਫਲੋਰ ਵੀ ਨਹੀਂ ਬਣੀ ਸੀ ਤੇ ਇਹਨਾਂ ਨੇ ਨੱਬੇ ਨੱਬੇ ਪਰਸੈਂਟ ਲੋਕਾਂ ਤੋਂ ਪੈਸੇ ਲੈ ਲਏ। ਨੱਬੇ ਪਰਸੈਂਟ ਪੈਸੇ ਇੱਕ ਬਿਲਡਰ ਲੈ ਹੀ ਨਹੀਂ ਸਕਦਾ। ਜੇ ਲਏ ਨੇ ਉਹ ਐਸਕਰੋ ਅਕਾਊਂਟ 'ਚ ਆਣਗੇ। ਉਹ ਐਸਕਰੋ ਅਕਾਊਂਟ 'ਚੋਂ ਪੈਸੇ ਕਢਾਉਣ ਲਈ ਤਿੰਨ ਜਣਿਆਂ ਦੇ ਸਾਈਨ, ਸੀਏ ਦੇ, ਆਰਕੀਟੈਕਟ ਦੇ, ਇੰਜੀਨੀਅਰ ਸਰਟੀਫਿਕੇਟ ਇੰਜੀਨੀਅਰ ਦੇ, ਤਿੰਨਾਂ ਦੇ ਸਾਈਨ ਹੁੰਦੇ ਨੇ। ਜਦੋਂ ਸਿਗਨੇਚਰ ਹੋਣਗੇ ਤਾਂ ਕਰਕੇ ਐਸਕਰੋ ਅਕਾਊਂਟ 'ਚੋਂ ਪੈਸੇ ਕਢਵਾ ਸਕਦੇ ਹੋ। ਤੁਸੀਂ ਦੇਖੋ ਵੀ ਇਹ ਕਿਵੇਂ ਪੈਸੇ ਨਿਕਲੇ ਨੇ, ਕਿਹੜੇ ਨਕਲੀ ਪੇਪਰਾਂ ਦੇ ਨਾਲ ਪੈਸੇ ਐਸਕਰੋ ਅਕਾਊਂਟ 'ਚੋਂ ਕਢਵਾਏ ਗਏ। ਜੇ ਪੈਸੇ ਜਿਸ ਪ੍ਰੋਜੈਕਟ 'ਚ ਲਾਏ, ਰੇਰਾ ਦਾ ਮਤਲਬ ਇਹ ਸੀਗਾ ਕਿ ਜਿਹੜੇ ਪ੍ਰੋਜੈਕਟ ਵਾਸਤੇ ਇੱਕ ਬੰਦੇ ਨੇ ਪੈਸੇ ਦਿੱਤੇ ਨੇ, ਇਨਵੈਸਟਰ ਨੇ, ਉਹ ਪ੍ਰੋਜੈਕਟ ਦੇ ਵਿੱਚ ਹੀ ਉਹ ਪੈਸੇ ਲੱਗਣਗੇ। ਸੱਤਰ ਪਰਸੈਂਟ ਪੈਸਾ ਉੱਥੇ ਲੱਗੇਗਾ, ਤੀਹ ਪਰਸੈਂਟ ਉਹ ਆਪਦੇ ਕਿਸੇ ਹੋਰ ਕੰਮ ਲਈ ਕਢਾ ਸਕਦੇ ਨੇ, ਸੱਤਰ ਲਾਉਣੇ ਪੈਣਗੇ। ਤਾਂ ਤੁਸੀਂ ਦੇਖੋ ਪੈਸਾ ਸਾਰਾ ਨੱਬੇ ਨੱਬੇ ਪਰਸੈਂਟ ਲੈ ਲਿਆ ਤੇ ਬਿਲਡਿੰਗ ਦੇਖੋ ਤੁਹਾਡੇ ਸਾਹਮਣੇ ਦੋ ਮੰਜ਼ਿਲਾ ਵੀ ਨਹੀਂ ਬਣ ਸਕੀ, ਕਿਉਂਕਿ ਇਹਦਾ ਕਾਰਨ ਇਹ ਸੀਗਾ ਕਿ ਰੇਰਾ ਵੱਲੋਂ ਖੁੱਲ੍ਹ ਦਿੱਤੀ ਗਈ। ਰੇਰਾ ਨੂੰ ਅਤੇ ਸਥਾਨਕ ਸਰਕਾਰਾਂ ਵਿਭਾਗ ਦੇ ਅਫਸਰ ਦੇਖ ਰਹੇ ਸੀ ਵੀ ਇਹ ਕੀ ਚੀਜ਼ ਬਣ ਰਹੀ ਹੈ ਔਰ ਕਿਵੇਂ ਪੈਸੇ ਕੱਢੇ ਜਾ ਰਹੇ, ਲੇਕਿਨ ਉਹ ਭ੍ਰਸ਼ਟਾਚਾਰੀ ਕਰਕੇ ਉਹ ਸਾਰੇ ਚੁੱਪ ਰਹੇ ਔਰ ਉਹਨਾਂ ਨੇ ਇਹਨਾਂ ਨੂੰ ਠੱਗੀ ਕਰਨ ਦਿੱਤੀ। ਇਹ ਤਾਂ ਇੱਕ ਐਗਜ਼ਾਮਪਲ ਹੈ ਜਿਹਦੇ ਅੱਗੇ ਬਿਲਡਿੰਗ।
ਪਰ ਸੁਖਦੇਵ ਜੀ, ਲਗਾਤਾਰ ਦੇਖਿਆ ਕਿ ਇਹ ਮਿਲੀ ਭੁਗਤ ਹੈ, ਪ੍ਰਸ਼ਾਸਨ ਦੀ ਮਿਲੀ ਭੁਗਤ ਹੈ, ਕਿਉਂਕਿ ਦੇਖਦੇ ਹਾਂ ਕੋਈ ਪ੍ਰੋਜੈਕਟ ਤਿਆਰ ਹੁੰਦਾ ਤਾਂ ਪਹਿਲਾਂ ਹੀ ਜਿਹੜੇ ਬਿਲਡਰ ਨੇ ਉਹ ਕਸਟਮਰ ਕੋਲ ਪੈਸੇ ਲੈ ਕੇ ਪੈਸੇ ਲੈ ਲੈਂਦੇ ਨੇ, ਉਹਨਾਂ ਦੇ ਪੈਸੇ ਨਾਲ ਪ੍ਰੋਜੈਕਟ ਤਿਆਰ ਹੁੰਦਾ। ਕੀ ਇਹ ਵੱਡਾ ਨੁਕਸਾਨ ਨਹੀਂ ਹੋ ਰਿਹਾ ਆਮ ਲੋਕਾਂ ਦਾ? ਕਿਤੇ ਨਾ ਕਿਤੇ ਸਤਰਕ ਹੋਣਾ ਪੈਣਾ ਸਰਕਾਰ ਨੂੰ ਇਸ ਤੇ।
ਦੇਖੋ, ਸਰਕਾਰ ਰਾਜਨੀਤਿਕ ਸੰਰਕਸ਼ਣ ਬਿਨਾਂ ਇਹ ਕੰਮ ਨਹੀਂ ਚੱਲਦਾ। ਰਾਜਨੀਤਿਕ ਸੰਰਕਸ਼ਣ ਵੀ ਇਹਨਾਂ ਤੇ ਹੁੰਦਾ ਹੈ, ਪਲੱਸ ਕਈ ਚੀਜ਼ਾਂ ਨੇ ਜਿਹੜੀਆਂ ਵਿੱਚ ਰਲੇ ਹੁੰਦੇ ਨੇ। ਬਿਲਡਰ ਇਕੱਲੇ ਆਪਣੇ ਆਪ ਕੁਝ ਨਹੀਂ ਕਰ ਸਕਦੇ। ਇੱਕ ਛੋਟਾ ਜਿਹਾ ਲੈਟਰ ਵੀ ਜਦੋਂ ਨਗਰ ਕੌਂਸਲ ਵੱਲੋਂ ਆ ਜਾਂਦਾ, ਉਹਦੀ ਬਹੁਤ ਅਹਿਮੀਅਤ ਹੁੰਦੀ ਹੈ, ਬਹੁਤ ਵੈਲਿਊ ਹੁੰਦੀ ਹੈ। ਲੇਕਿਨ ਉਹ ਸਿਰਫ ਔਰ ਸਿਰਫ ਲੋਕਾਂ ਦੀਆਂ ਅੱਖਾਂ 'ਚ ਸਿਰਫ ਮਿੱਟੀ ਪਾਉਂਦੇ ਆ, ਹੋਰ ਕੁਝ ਨਹੀਂ ਕਰਦੇ। ਉਹਨਾਂ ਨੇ ਉਹ ਪੇਪਰ ਸਾਨੂੰ ਦਿਖਾਉਣ ਵਾਸਤੇ ਵੀ ਅਸੀਂ ਨੋਟਿਸ ਦੇ ਦਿੱਤਾ, ਉੱਥੇ ਕੰਮ ਨਹੀਂ ਰੋਕਦੇ, ਉਹਨਾਂ ਨੂੰ ਸਭ ਕੁਝ ਪਤਾ ਹੁੰਦਾ। ਔਰ ਜਿਹੜੇ ਲੋਕ ਨੇ, ਮੈਂ ਵਾਰ-ਵਾਰ ਮੈਂ ਆਪਣੇ ਪਲੇਟਫਾਰਮ ਤੇ ਜਾ ਕੇ ਜਿੰਨੇ ਵੀ ਮੇਰੇ ਇੰਟਰਵਿਊ ਉਹਨਾਂ 'ਚ ਮੈਂ ਹਰ ਹਰ ਵਾਰੀ ਇੱਕ ਗੱਲ ਕਹਿਣਾ, ਲੋਕਾਂ ਨੂੰ ਕਹਿਣਾ ਕਿ ਲੋਕ ਜਾਗਰੂਕ ਹੋ ਜਾਣ। ਇਹ ਤਾਂ ਭ੍ਰਸ਼ਟ ਰਹਿਣਗੇ, ਇਹ ਤਾਂ ਭ੍ਰਸ਼ਟਾਚਾਰੀ ਦੇ ਅੱਡੇ ਬਣ ਚੁੱਕੇ ਨੇ, ਚਾਹੇ ਉਹ ਖਰੜ ਲਗਾ ਲਓ।
ਉਹਦਾ ਸੁਖਦੇਵ ਜੀ, ਪਹਿਲਾਂ ਜ਼ਿਕਰ ਕਰਾਂਗੇ ਆਪਾਂ, ਬਾਅਦ ਚ ਗੱਲ ਕਰਦੇ ਹਾਂ। ਠੱਗੀ ਵੱਜਦੀ ਕਿਵੇਂ ਹੈ, ਕਿਸ ਤਰ੍ਹਾਂ ਠੱਗੀ ਮਾਰਦੇ ਨੇ ਬਿਲਡਰ ਨੇ ਜੋ?
ਦੇਖੋ, ਜਦੋਂ ਹੁਣ ਰੇਰਾ ਆ ਗਿਆ ਤਾਂ ਉਹਦੇ ਵਿੱਚ ਇੱਕ ਨੋਰਮਸ ਹੈ ਕਿ ਤੁਸੀਂ ਇੰਨੀਆਂ ਫਾਰਮੈਲਿਟੀਆਂ ਸਾਰੀਆਂ ਪੂਰੀਆਂ ਕਰੋਗੇ, ਤੁਸੀਂ ਪੂਰੇ ਆਪਦੇ ਸਰਟੀਫਿਕੇਟ ਲੈ ਕੇ ਆਓਗੇ, ਹਰ ਤਰੀਕੇ ਦੀ ਐਨ ਓ ਸੀ ਤੁਹਾਡੀ ਹੋਵੇਗੀ, ਤਾਂ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਹੈ ਰੇਰਾ ਨੰਬਰ ਦਿੱਤਾ ਜਾਏਗਾ। ਰੇਰਾ ਨੰਬਰ ਮਿਲ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਉਹ ਤੱਕ ਜਿਹੜੀ ਹੈ ਸੇਲ ਕਰ ਸਕਦੇ ਹੋ। ਹੁਣ ਜਦੋਂ ਲੋਕ ਪੈਸੇ ਦਿੰਦੇ ਆ, ਉਹ ਲਾਲਚ ਵਾਸਤੇ ਦੇ ਦਿੰਦੇ ਆ। ਲੋਕਾਂ ਨੂੰ ਇਹ ਕਿਹਾ ਜਾਂਦਾ ਕਿ ਤੁਸੀਂ ਸਾਨੂੰ ਨੱਬੇ ਪਰਸੈਂਟ ਦੇ ਦਿਓ, ਤੁਹਾਨੂੰ ਅਸ਼ੋਰਡ ਰਿਟਰਨ ਦੇ ਦਿਆਂਗੇ। ਉਹ ਬਾਰਾਂ ਪਰਸੈਂਟ ਅਸ਼ੋਰਡ ਰਿਟਰਨ ਦਾ ਲਾਲਚ ਦਿੱਤਾ ਜਾਂਦਾ ਉਹਨਾਂ ਨੂੰ, ਵਿਆਜ ਦਾ। ਲੋਕਾਂ ਨੂੰ ਹੁੰਦਾ ਕਿ ਚਲੋ ਲੋਕ ਉਹ ਕਹਿੰਦੇ ਵੀ ਚੱਲ ਇੱਕ ਪਰਸੈਂਟ ਹਰ ਮਹੀਨੇ ਆਊਗਾ, ਉਹ ਇੱਕ ਪਰਸੈਂਟ ਹੀ ਆਉਂਦਾ, ਉਹ ਬਿਲਡਿੰਗਾਂ ਜਿਹੜੀਆਂ ਵਿੱਚ ਹੀ ਰਹਿ ਜਾਂਦੀਆਂ, ਕਿਉਂਕਿ ਜਦੋਂ ਇੰਨਾ ਹਿਊਜ ਅਮਾਉਂਟ ਮਿਲ ਜਾਂਦਾ ਤਾਂ ਉਹ ਕੰਸਟਰਕਸ਼ਨ ਇੱਥੇ ਕਰਨ ਦੀ ਬਜਾਏ ਉਹ ਬਿਲਡਰ ਇਹ ਵਾਲਾ ਪੈਸਾ ਕਿਸੇ ਹੋਰ ਪ੍ਰੋਜੈਕਟ 'ਤੇ ਲੈ ਜਾਂਦਾ, ਉਹ ਨਵੇਂ ਪ੍ਰੋਜੈਕਟ 'ਤੇ ਬਣਾਉਣ ਲੱਗ ਪੈਂਦਾ, ਇਹ ਪੈਸਾ ਵਿੱਚ ਟੁੱਟਿਆ ਰਹਿ ਜਾਂਦਾ। ਲੋਕਾਂ ਨੂੰ ਬਹੁਤ ਨਸੀਹਤ ਦਿੰਦੇ ਹਾਂ, ਕੋਸ਼ਿਸ਼ ਕਰਿਆ ਕਰੋ ਪੈਸੇ ਘੱਟ ਦਿਆ ਕਰੋ, ਉਨੇ ਹੀ ਪੈਸੇ ਦਿਓ ਜਿੰਨੀ ਕੰਸਟਰਕਸ਼ਨ। ਜਦੋਂ ਵੀ ਕੰਸਟਰਕਸ਼ਨ ਹੁੰਦੀ, ਕੰਸਟਰਕਸ਼ਨ ਵੇਖ ਕੇ ਦਿਆ ਕਰੋ ਪੈਸੇ। ਕੰਸਟਰਕਸ਼ਨ ਲਿੰਕ ਪਲਾਨ ਲਓ ਹਮੇਸ਼ਾ। ਕੰਸਟਰਕਸ਼ਨ ਲਿੰਕ ਪਲਾਨ ਤੁਸੀਂ ਤਿੰਨ ਮੰਜ਼ਿਲ ਬਣ ਗਈ, ਸੱਤ ਮੰਜ਼ਿਲ ਬਣ ਗਈ ਤਾਂ ਪੈਸਾ ਦੇਣਾ, ਦਸਵੀਂ ਮੰਜ਼ਿਲ ਬਣ ਗਈ ਤਾਂ ਪੈਸਾ ਦੇਣਾ, ਤੁਹਾਡੇ ਪੈਸੇ ਜ਼ਾਇਆ ਨਹੀਂ ਜਾ ਸਕਦੇ। ਪਲੱਸ ਤੁਸੀਂ ਪੇਪਰ ਦੇਖਿਆ ਕਰੋ ਉਹਨਾਂ ਕੋਲੋਂ। ਇਹ ਸੁਪਰੀਮ ਕੋਰਟ ਦੇ ਵੀ ਆਰਡਰ ਨੇ, ਰੇਰਾ ਦੇ ਵੀ ਆਰਡਰ ਨੇ ਕਿ ਜੇ ਤੁਸੀਂ ਜਦੋਂ ਇੱਕ ਪ੍ਰੋਜੈਕਟ ਵਿੱਚ ਪੈਸਾ ਲਗਾਉਣ ਲੱਗੇ ਹੋ ਰੀਅਲ ਸਟੇਟ ਦੇ, ਉਹਦੇ ਕੋਲੋਂ ਪੰਦਰਾਂ ਤਰੀਕੇ ਦੀਆਂ ਫਾਰਮੈਲਿਟੀਜ਼ ਨੇ, ਸਾਰੀਆਂ ਪੁੱਛੋ, ਸਰ ਸਾਨੂੰ ਤੁਹਾਡੀ ਰਜਿਸਟਰੀ ਤੋਂ ਲੈ ਕੇ ਸੀ ਐਲ ਯੂ ਤੋਂ ਲੈ ਕੇ ਅਨੇਕਾਂ ਤਰੀਕੇ ਦੇ ਐਨ ਓ ਸੀ ਨੇ, ਸਾਨੂੰ ਸਰ ਐਨ ਓ ਸੀ ਦੇ ਪੇਪਰ ਦਿਓ। ਉਹਨਾਂ ਨੂੰ ਦਿਖਾਣੇ ਪੈਣਗੇ। ਜਦ ਕਿ ਰੇਰਾ ਤਾਂ ਇਹ ਵੀ ਕਹਿੰਦਾ ਕਿ ਪੂਰੀ ਫਾਈਲ ਬਣਾ ਕੇ ਰੱਖੋ ਉੱਥੇ ਟੰਗੋ, ਹਰ ਬੰਦਾ ਵੇਖੇ ਉਹਨੂੰ। ਹਾਂ, ਆਮ ਬੰਦਾ ਵੇਖੇ, ਆਮ ਬੰਦੇ ਨੂੰ ਵਿਚਾਰੇ ਨੂੰ ਨਕਸ਼ਾ ਵੀ ਨਹੀਂ ਦੇਖਣਾ ਆਉਂਦਾ। ਜੇ ਅਸੀਂ ਕਿਸੇ ਆਮ ਬੰਦੇ ਨੂੰ ਕਹੀਏ ਵੀ ਇਹ ਨਕਸ਼ਾ ਹੈ, ਉਹਨੂੰ ਨਕਸ਼ਾ ਵੀ ਨਹੀਂ ਦੇਖਣਾ ਆਉਂਦਾ। ਔਰ ਜਿਹੜੇ ਈਓ ਹੁੰਦੇ ਆ, ਕਾਰਜਕਾਰੀ ਅਫਸਰ ਨੇ ਕਿਸੇ ਵੀ ਨਗਰ ਕੌਂਸਲ ਦੇ, ਉਹ ਇੰਨੇ ਕੁ, ਖਾਸ ਤੌਰ ਤੇ ਮੈਂ ਜੀਰਕਪੁਰ ਦੀ ਗੱਲ ਕਰਾਂ, ਮੈਂ ਬਾਹਰ ਨਹੀਂ ਜਿੱਥੇ ਮੇਰਾ ਜ਼ਿਆਦਾ ਵਰਕਿੰਗ ਰਿਹਾ, ਇੱਥੇ ਇੱਕ ਤੋਂ ਇੱਕ ਵੱਧ ਚੜ੍ਹ ਕੇ ਭ੍ਰਸ਼ਟ ਅਫਸਰ ਆਏ ਨੇ, ਜਿਨ੍ਹਾਂ ਨੇ ਲੋਕਾਂ ਨੂੰ, ਲੋਕਾਂ ਨੇ ਜਾ ਕੇ ਜੇ ਪੁੱਛਿਆ ਵੀ ਹੈ ਤਾਂ ਉਹਨੂੰ ਮਿਸਗਾਈਡ ਕੀਤਾ ਗਿਆ, ਹਮੇਸ਼ਾ ਮਿਸਗਾਈਡ ਕੀਤਾ। ਤੇ ਲੋਕ ਵਿਚਾਰੇ ਜਿਹੜੇ ਨੇ ਭੋਲੇ ਭਾਲੇ ਲੋਕ ਆਉਂਦੇ ਨੇ, ਕਿਉਂਕਿ ਇਹ ਜੀਰਕਪੁਰ ਨੂੰ ਪੰਜ ਸਟੇਟ ਪੈਂਦੇ ਆ, ਜੋ ਚੰਡੀਗੜ੍ਹ ਵੀ ਪੈਂਦਾ, ਦਿੱਲੀ ਵੀ ਪੈ ਗਿਆ, ਹਿਮਾਚਲ ਵੀ ਹੋ ਗਿਆ, ਪੂਰਾ ਪੰਜਾਬ, ਪੂਰਾ ਹਰਿਆਣਾ। ਤਾਂ ਲੋਕ ਇੱਥੇ ਗੇਟਵੇ ਆਫ ਪੰਜਾਬ ਹੋਣ ਕਰਕੇ ਲੋਕ ਇੱਥੋਂ ਟੱਪਦੇ ਆ, ਲੋੜ ਹੁੰਦੀ ਹੈ ਤਾਂ ਕੋਈ ਨਾ ਕੋਈ ਇੱਥੇ ਪ੍ਰੋਪਰਟੀ ਇਨਵੈਸਟ ਕਰ ਜਾਂਦੇ ਆ, ਔਰ ਇਹ ਇਸੇ ਚੀਜ਼ ਦੇ ਵਿੱਚ ਇਹ ਫਸ ਜਾਂਦੇ ਆ ਕਿ ਚਲੋ ਪਹਿਲਾਂ ਉਹਨਾਂ ਨੇ ਦੋ ਬਿਲਡਿੰਗਾਂ ਦਿਖਾ ਦਿੰਦੇ ਨੇ, ਸਾਡੀਆਂ ਪਹਿਲਾਂ ਦੋ ਬਿਲਡਿੰਗਾਂ ਬਣੀਆਂ ਹੋਈਆਂ ਨੇ, ਜਾਂ ਉਹਨਾਂ ਨੂੰ ਲਾਲਚ ਅਸ਼ੋਰਡ ਰਿਟਰਨ ਦਾ ਦਿੰਦੇ ਨੇ। ਉਹ ਅਸ਼ੋਰਡ ਰਿਟਰਨ ਦੇ ਵਿੱਚ ਕਿਸੇ ਲਾਲਚ 'ਚ ਕੋਈ ਵੀ ਜਿਹੜਾ ਇਨਵੈਸਟਰ ਹੈ ਨਾ ਆਵੇ ਪਲੀਜ਼। ਇਨਵੈਸਟਰ ਹਮੇਸ਼ਾ ਪੈਸਾ ਕੰਸਟਰਕਸ਼ਨ ਲਿੰਕ ਪਲਾਨ ਤੇ ਲਾਵੇ, ਬਾਰਾਂ ਪਰਸੈਂਟ ਦਾ ਲਾਲਚ ਨਾ ਕਰੇ, ਉਹ ਬੈਂਕ 'ਚ ਰੱਖ ਲਵੇ ਪੈਸਾ ਆਪਦਾ, ਉਹਨੂੰ ਜ਼ਿਆਦਾ ਵਧੀਆ ਰਹੇਗਾ।
ਸੁਖਦੇਵ ਜੀ, ਜਿਸ ਤਰ੍ਹਾਂ ਅਸੀਂ ਇੱਕ ਅਧੂਰੀ ਬਿਲਡਿੰਗ ਦੇਖ ਰਹੇ ਹਾਂ, ਕਿ ਕਿੰਨੀਆਂ ਕੁ ਬਿਲਡਿੰਗਾਂ ਹੋਰ ਹੋ ਸਕਦੀਆਂ ਜੋ ਜ਼ੀਰਕਪੁਰ ਜਾਂ ਮੋਹਾਲੀ ਦੀ ਗੱਲ ਕਰੀਏ ਤਾਂ?
ਦੇਖੋ, ਜੀਰਕਪੁਰ ਦੇ ਵਿੱਚ ਤਾਂ ਬਹੁਤ ਬਿਲਡਿੰਗਾਂ ਨੇ ਐਸੀਆਂ, ਜਿਵੇਂ ਹੁਣ ਗੁਪਤਾ ਬਿਲਡਰ ਜਿੱਥੇ ਅਸੀਂ ਖੜ੍ਹੇ ਹਾਂ, ਗੁਪਤਾ ਬਿਲਡਰ ਬਿਲਡਰ ਦੀ ਜੀ ਵੀ ਪੀ ਅਸੀਂ ਇਹਨੂੰ ਕਹਿੰਦੇ ਹਾਂ, ਇਹਦੀ ਬਿਲਡਿੰਗ ਹੈ। ਕੁਝ ਬਿਲਡਿੰਗਾਂ ਅਸੀਂ ਐਸੀਆਂ ਜਿਹੜੀਆਂ ਏਅਰਪੋਰਟ ਰੋਡ ਜਿਹੜਾ ਸਾਡੀ ਪੀ ਆਰ ਸੈਵਨ ਜੀਰਕਪੁਰ ਦੀ ਉੱਥੇ ਬਣ ਰਹੀਆਂ ਨੇ, ਉਹ ਸੜਕ ਤੇ ਬਣ ਰਹੀਆਂ ਨੇ। ਮਤਲਬ ਇੱਕ ਪ੍ਰੋਪਰਟੀ ਦਾ ਮੈਂ ਨਾਮ ਨਹੀਂ ਜ਼ਿਕਰ ਕਰਦਾ ਹਜੇ, ਉਹਦਾ ਬਹੁਤ ਮੁੱਦਾ ਚੱਕਿਆ, ਹਰ ਮੇਰੇ ਇੰਟਰਵਿਊ 'ਚ ਹੁੰਦਾ ਸੀਗਾ ਕਿ ਰੋਡ ਦੇ ਉੱਪਰ ਤੁਸੀਂ ਖਰੜ ਤੋਂ ਚੱਲਦੇ ਹੋ, ਤੁਹਾਨੂੰ ਕਿਸੇ ਵੀ ਥਾਂ ਤੇ ਸਲਿੱਪ ਰੋਡ ਤੇ ਜਾਂ ਗ੍ਰੀਨ ਬੈਲਟ ਤੇ ਕੋਈ ਕਬਜ਼ਾ ਨਹੀਂ ਮਿਲੇਗਾ, ਕੋਈ ਫਲੈਟ ਨਹੀਂ ਮਿਲੇਗਾ, ਉਹ ਖਾਲੀ ਹੁੰਦੀ। ਅਸੀਂ ਜੇ ਰਸ਼ ਹੈਗਾ ਤਾਂ ਅਸੀਂ ਸਲਿੱਪ ਰੋਡ ਤੋਂ ਚੱਲ ਪੈਂਦੇ ਹਾਂ। ਉਸ ਪ੍ਰੋਜੈਕਟ ਤੇ ਇੱਕ ਸੌ ਅਠਾਹਠ ਫਲੈਟ ਗ੍ਰੀਨ ਬੈਲਟ ਤੇ ਔਰ ਜਿਹੜੀ ਸਲਿੱਪ ਰੋਡ ਦੇ ਉੱਪਰ ਬਣਾ ਦਿੱਤੇ ਗਏ। ਟੁੱਟਣਗੇ, ਲੋਕ ਵਿਚਾਰੇ ਇਨਵੈਸਟ ਕਰ ਰਹੇ ਆ। ਮੈਂ ਵਾਰ-ਵਾਰ ਲੋਕਾਂ ਨੂੰ ਜਾਗਰੂਕ ਕਰ ਰਿਹਾ, ਬਚੋ ਇਸ ਚੀਜ਼ ਤੋਂ ਕਿ ਜਿਹੜੀ ਸੜਕ ਤੇ ਬਣ ਗਏ ਤਾਂ ਟੁੱਟਣਾ ਹੀ ਹੈ।
ਉਹ ਵੀ ਉਹ ਵੀ ਮਿਲੀ ਭੁਗਤ ਨਾਲ ਕੰਮ ਚੱਲ ਰਿਹਾ।
ਸਿਰਫ ਮਿਲੀ ਭੁਗਤ, ਮਿਲੀ ਭੁਗਤ ਵੀ ਉਹਦੀ ਕਿੰਨੀ ਕੁ ਵੱਡੀ ਹੋ ਸਕਦੀ। ਤੁਸੀਂ ਦੇਖੋ, ਰੈਵਨਿਊ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਕੁਛ ਨਹੀਂ ਕਰ ਪਾ ਰਿਹਾ, ਸਥਾਨਕ ਸਰਕਾਰਾਂ ਵਿਭਾਗ ਦੇ ਅਫਸਰ ਕੁਛ ਨਹੀਂ ਕਰ ਪਾ ਰਹੇ, ਪ੍ਰਸ਼ਾਸਨ ਕੁਛ ਨਹੀਂ ਕਰ ਪਾ ਰਿਹਾ। ਇਸ ਤੋਂ ਇਸ ਤੋਂ ਵੱਡੀ ਗੱਲ ਕਰਾਂ, ਮੰਤਰੀ ਕੁਛ ਨਹੀਂ ਕਰ ਪਾ ਰਿਹਾ, ਕੋਈ ਵੀ ਕੁਛ ਨਹੀਂ ਕਰ ਪਾ ਰਿਹਾ। ਉਹ ਨਿਰੰਤਰ ਬਣਾਈ ਜਾਂਦਾ, ਲੋਕਾਂ ਨੂੰ ਵੇਚੀ ਜਾਂਦਾ, ਨਾ ਰੇਰਾ ਉੱਤੇ ਕੰਟਰੋਲ ਕਰ ਪਾ ਰਿਹਾ। ਅਸੀਂ ਰੇਰਾ ਨੂੰ ਵੀ ਲਿਖਿਆ ਵੀ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ ਰੇਰਾ ਦੇ, ਕਿਰਪਾ ਕਰਕੇ ਉਹਨਾਂ ਨੂੰ ਰੇਰਾ ਨੰਬਰ ਵਾਪਸ ਲੈ ਲਿਆ ਜਾਵੇ। ਇੰਨਾ ਕੁਛ ਅਸੀਂ ਪ੍ਰੂਫ ਦੇ ਰਹੇ ਹਾਂ, ਲੇਕਿਨ ਕਿਸੇ ਤਰੀਕੇ ਨਾਲ ਲੋਕਾਂ ਦੇ ਬਚਾਅ ਵਿੱਚ ਕੋਈ ਵੀ ਅਫਸਰ ਅੱਗੇ ਨਹੀਂ ਆ ਰਿਹਾ, ਕੋਈ ਰਾਜਨੀਤਿਕ ਪਾਰਟੀ ਅੱਗੇ ਨਹੀਂ ਆ ਰਹੀ, ਕੋਈ ਆਗੂ ਨਹੀਂ ਆ ਰਿਹਾ। ਅਸੀਂ ਆਪਣਾ ਜਿਹੜਾ ਹੈ ਉਹ ਵਜਾਈ ਜਾਂਦੇ ਹਾਂ ਢੋਲ ਲੋਕਾਂ ਤੱਕ।
ਪਰ ਸੁਖਦੇਵ ਜੀ, ਦੇਖਿਆ ਤੁਸੀਂ ਧੁਰੰਦਰਾਂ ਨਾਲ ਪੰਗੇ ਲੈ ਰਹੇ ਹੋ, ਡਰ ਨਹੀਂ ਲੱਗਦਾ ਮਨ ਦੇ ਵਿੱਚ? ਆਰਟੀਆਈ ਲਾਉਂਦੇ ਹੋ, ਲਗਾਤਾਰ ਆਵਾਜ਼ ਚੁੱਕਦੇ ਹੋ।
ਨਹੀਂ, ਦੇਖੋ, ਇਹਨਾਂ ਕੋਲ ਇਹਨਾਂ ਦੇ ਸਿਸਟਮ ਬਹੁਤ ਵੱਡੇ ਨੇ।
ਮੇਰੇ ਖਿਆਲ ਤੁਹਾਡੇ ਪਰਚਾ ਵੀ ਦਰਜ ਹੋਇਆ ਤੁਹਾਡੇ।
ਹਾਂ, ਇਹਨਾਂ ਨੇ ਮੈਂ ਕਿ ਮੇਰੇ ਤੇ ਤਿੰਨ ਪਰਚੇ ਦਰਜ ਕੀਤੇ, ਪਹਿਲਾਂ ਵੀ ਕੀਤੇ। ਕਾਂਗਰਸ ਸਰਕਾਰ 'ਚ ਮੇਰੇ ਤੇ ਬਹੁਤ ਪਰਚੇ ਦਰਜ ਕਰਦੇ ਰਹੇ, ਕਿਉਂਕਿ ਝੂਠਾ ਪਰਚਾ ਜਿਹੜਾ ਹੁੰਦਾ ਉਹਦੀ ਮਿਆਦ ਥੋੜੀ ਹੁੰਦੀ ਹੈ। ਲੇਕਿਨ ਇੱਕ ਵਾਰ ਸਾਨੂੰ ਜਿਵੇਂ ਅਸੀਂ ਕਹਿੰਦੇ ਕਿ ਸੱਚਾਈ ਜਿਹੜੀ ਏ ਪਰੇਸ਼ਾਨ ਤਾਂ ਜ਼ਰੂਰ ਹੋ ਜਾਂਦੀ ਹੈ, ਲੇਕਿਨ ਹਾਰਦੀ ਨਹੀਂ ਕਦੀ। ਪਰਚੇ ਖਤਮ ਵੀ ਹੋਏ। ਹੁਣ ਫਿਰ ਇਹਨਾਂ ਨੇ ਜਦੋਂ ਪਰਚਾ ਪਾਇਆ, ਜਿਹੜੀ ਚੀਜ਼ ਮੈਂ ਵਾਰ-ਵਾਰ ਕਹਿ ਰਿਹਾ ਵੀ ਸੜਕ ਤੇ ਕਬਜ਼ਾ ਕੀਤਾ ਜਾ ਰਿਹਾ ਹੈ, ਜਿਹਦੇ ਸਿਰਫ ਤੇਰਾਂ ਨਕਸ਼ੇ ਪਾਸ ਨੇ, ਇਕਤਾਲੀ ਕਿਉਂ ਕਿਵੇਂ ਬਣ ਗਏ, ਨੱਬੇ ਸ਼ੋਰੂਮ ਐਕਸਟਰਾ ਕਿਵੇਂ ਬਣ ਗਏ? ਲੋਕਾਂ ਨੂੰ ਜਾਗਰੂਕ ਕੀਤਾ ਵੀ ਇਹ ਪਾਸ ਨਹੀਂ ਹੈਗੇ, ਇਹ ਸੜਕ ਦੇ ਉੱਪਰ ਬਣੇ ਜਾ ਰਹੇ ਨੇ, ਇਹਦੇ ਤੇ ਨਾ ਕਰਿਆ ਜਾਏ। ਲੇਕਿਨ ਉਹਨਾਂ ਨੇ ਅਫਸਰਾਂ ਨੇ ਉਹਨਾਂ ਨੂੰ ਰੋਕਣ ਦੀ ਬਜਾਏ ਉਹਨਾਂ ਤੇ ਨੋਟਿਸ ਵੀ ਦੇ ਦਿੱਤੇ, ਦੋ ਨੋਟਿਸ ਦੇ ਦਿੱਤੇ ਵੀ ਇਹਨੂੰ ਤੁਸੀਂ ਤੋੜ ਦਿਓ, ਨਹੀਂ ਤਾਂ ਅਸੀਂ ਛੇ ਘੰਟੇ ਤੋੜ ਦਿਆਂਗੇ। ਦੋ ਸੌ ਵੀਹ ਦਾ ਨੋਟਿਸ ਦਿੱਤਾ, ਪਹਿਲਾਂ ਇੱਕ ਸੌ ਪਚਾਨਵੇਂ ਡੀ ਦਾ, ਫਿਰ ਦੋ ਸੌ ਵੀਹ ਦਾ। ਲੇਕਿਨ ਉੱਪਰੋਂ ਇੰਨਾ ਪ੍ਰੈਸ਼ਰ ਪਾਇਆ ਗਿਆ ਕਿ ਉਹ ਅਫਸਰ ਅੱਜ ਤੱਕ ਤਿੰਨ ਮਹੀਨੇ ਹੋ ਗਏ ਕੰਮ ਨਹੀਂ ਕਰ ਪਾਏ ਔਰ ਉਲਟਾ ਮੇਰੇ ਉੱਪਰ ਐਫ ਆਈ ਆਰ ਦਰਜ ਕੀਤੀ ਗਈ, ਫਿਰੌਤੀ ਦਾ ਕੇਸ ਮੇਰੇ ਤੇ ਬਣਾਇਆ ਗਿਆ। ਇਹ ਲਾਹਨਤ ਹੈ। ਮੈਂ ਕਹਿੰਦਾ ਇਹੋ ਜਿਹੇ ਝੂਠੇ ਕੇਸਾਂ ਦਾ ਮੈਨੂੰ ਕੋਈ ਪਰਵਾਹ ਨਹੀਂ, ਖਤਮ ਹੋ ਜਾਣਗੇ, ਲੇਕਿਨ ਲੋਕਾਂ ਦੇ ਬਚਾਅ ਦੇ ਵਿੱਚ ਇਹ ਕਿਉਂ ਨਹੀਂ ਅੱਗੇ ਆਉਂਦੇ? ਕਿਉਂ ਮਰਵਾਈ ਜਾਂਦੇ ਲੋਕਾਂ ਨੂੰ ਵਿਚਾਰਿਆਂ ਨੂੰ? ਕੋਈ ਗਹਿਣਾ ਵੇਚ ਕੇ ਆਪਦਾ ਪੈਸਾ ਲਗਾ ਰਿਹਾ ਹੈ, ਕੋਈ ਵਿਚਾਰਾ ਜੀਪੀਐਫ ਲੈ ਕੇ ਕਰ ਰਿਹਾ, ਕੋਈ ਆਪਦੇ ਸੁਪਨਿਆਂ ਦਾ ਘਰ ਸੋਚਦਾ ਮੇਰਾ ਘਰ ਬਣ ਜਾਊਗਾ। ਲੇਕਿਨ ਇਹਨਾਂ ਲੋਕਾਂ ਨੂੰ ਅਫਸਰ ਜਿਹੜੇ ਨੇ ਉਹ ਆਪਣੀਆਂ ਜੇਬਾਂ ਭਰ ਕੇ, ਕੋਈ ਵੀ ਅਫਸਰ ਜ਼ੀਰਕਪੁਰ ਨਹੀਂ ਰਹਿੰਦਾ। ਤੁਹਾਨੂੰ ਇੱਕ ਬਹੁਤ ਵੱਡੀ ਗੱਲ ਦੱਸਾਂ, ਜਿੰਨੇ ਵੀ ਅਫਸਰ ਨੇ, ਲੋਟੂ ਅਫਸਰ ਕਹਿੰਦਾ ਉਹਨਾਂ ਨੂੰ, ਇਹ ਸਾਰੇ ਲੁੱਟ ਕੇ ਸ਼ਾਮ ਨੂੰ ਕੋਈ ਮੋਹਾਲੀ ਤੇ ਕੋਈ ਚੰਡੀਗੜ੍ਹ ਤੇ ਪੰਚਕੂਲਾ ਰਹਿਣ ਜਾਂਦਾ। ਜ਼ੀਰਕਪੁਰ ਨਾਲ ਕਿਸੇ ਨੂੰ ਕੋਈ ਹਮਦਰਦੀ ਨਹੀਂ। ਇਸ ਕਰਕੇ ਇੱਥੇ ਜਿਹੜੀਆਂ ਚੁਰਾਸੀ ਫੁੱਟ ਦੀਆਂ ਸੜਕਾਂ ਸੀ, ਉਹਨਾਂ ਨੂੰ ਪੱਚੀ ਪੱਚੀ ਫੁੱਟ ਕਰ ਦਿੱਤਾ ਗਿਆ। ਸਾਰੀਆਂ ਸੜਕਾਂ ਮਲਦੀਆਂ ਇਹਨਾਂ ਨੇ ਕਬਜ਼ੇ ਕਰਵਾਤੇ। ਤੇ ਅਸੀਂ ਉਦੋਂ ਦੇ ਬੋਲੀ ਜਾਂਦੇ ਹਾਂ, ਜਿੰਨਾ ਕਿ ਮੀਡੀਆ ਭਰਾ ਸਾਡਾ ਸਾਥ ਦਿੰਦੇ ਨੇ, ਗੱਲ ਜ਼ਰੂਰ ਅੱਗੇ ਤੱਕ ਪਹੁੰਚਾ ਪਹੁੰਚਾ ਦਿੰਦੇ ਹਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ।
ਵਿਰੋਧੀ ਆ ਰਿਹਾ, ਤੁਸੀਂ ਕਦੇ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨਾਲ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ? ਕੋਈ ਚਿੱਠੀ ਲਿਖੀ ਉਹਨਾਂ ਨੂੰ ਵੀ ਇਹ ਨਜਾਇਜ਼ ਕੰਮ ਚੱਲ ਰਹੇ ਨੇ ਜ਼ੀਰਕਪੁਰ ਦੇ ਵਿੱਚ?
ਅਸੀਂ ਦਿੱਤੀ ਹੈ ਜੀ, ਸਾਡੀ ਬਹੁਤ ਵਧੀਆ ਢੰਗ ਨਾਲ ਮਾਨ ਸਾਹਿਬ ਨੇ ਹੁਣ ਪਿੱਛੇ ਜਿਹੇ ਵੀ ਮੇਰੇ ਜਿਹੜਾ ਮੁਕੱਦਮਾ ਉਹਦੇ ਬਾਰੇ ਵੀ ਮੈਂ ਉਹਨਾਂ ਨਾਲ ਗੱਲ ਕੀਤੀ ਸਾਰੀ। ਚਲੋ ਉਹ ਐਕਸ ਅਗਲਾ ਜਿਹੜੇ ਤੁਸੀਂ ਗੱਲ ਕੀਤੀ ਹੈ, ਉਹ ਮਾਨ ਸਾਹਿਬ ਕੋਲ ਫਾਈਲ ਦਿੱਤੀ ਗਈ। ਹੁਣ ਮਾਨ ਸਾਹਿਬ ਨੇ ਆਪ ਤਾਂ ਚੈੱਕ ਨਹੀਂ ਕਰਨਾ ਨਾ। ਮਾਨ ਸਾਹਿਬ ਦਾ ਇੱਕ ਸਿਸਟਮ ਹੈ, ਉਹਨਾਂ ਨੇ ਆਪਣੇ ਅ, ਥੱਲੇ ਦਿੱਤਾ, ਮਾਰਕ ਕਰਤਾ, ਮਾਰਕ ਕਰਕੇ ਡੀਸੀ ਮੈਮ ਕੋਲ ਆ ਗਿਆ, ਡੀਸੀ ਮੈਮ ਨੇ ਅੱਗੇ ਐਸਡੀਐਮ ਨੂੰ ਦਿੱਤਾ, ਐਸਡੀਐਮ ਨੇ ਈਓ ਨੂੰ ਕਰਤਾ। ਉਹ ਉਸੇ ਬੰਦੇ ਕੋਲ ਰਿਪੋਰਟ ਮੰਗ ਲੈਂਦੇ ਨੇ ਜਿਹੜਾ ਬੰਦਾ ਠੱਗ ਹੈ। ਅਲਟੀਮੇਟਲੀ ਈਓ ਕੋਲੋਂ ਚੀਜ਼ ਮੰਗ ਲਈ, ਈਓ ਨੇ ਉਹ ਪੇਪਰ ਕਰਕੇ ਅੱਗੇ ਭੇਜਤੀ, ਉਹ ਫਿਰ ਗੋਲਮੋਲ ਕਰਕੇ ਅੱਗੇ ਫਿਰ ਭੇਜਤੀ, ਤੇ ਹਜੇ ਤੱਕ ਕਿਸੇ ਤਰੀਕੇ ਦੀ ਕੋਈ ਵੀ ਇਨਕੁਆਰੀ ਦਾ ਪੋਜ਼ਿਟਿਵ ਰਿਜ਼ਲਟ ਨਹੀਂ ਆਇਆ।
ਪਰ ਸੁਖਦੇਵ ਜੀ, ਇਸ ਤਰ੍ਹਾਂ ਦਾ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹੋ, ਇਹ ਕੰਮ ਇੱਦਾਂ ਰੁਕ ਨਹੀਂ ਸਕਦਾ, ਫਿਰ ਤਾਂ ਕੰਮ ਧੜੱਲੇ ਚੱਲੀ ਜਾਊਗਾ।
ਨਹੀਂ, ਦੇਖੋ, ਮੈਂ ਅ, ਇਸ ਇਹ ਮੈਨੂੰ ਮਹਿਸੂਸ ਫਕਰ ਵੀ ਮਹਿਸੂਸ ਕਰਦਾ ਕਿ ਮੈਂ ਚਾਰ ਪੰਜ ਸਾਲਾਂ ਤੋਂ ਜਿਹੜਾ ਰੌਲਾ ਪਾਇਆ ਐਸ ਪਲੱਸ ਥ੍ਰੀ ਵਾਲਾ, ਅੱਜ ਜੀਰਕਪੁਰ ਦੇ ਵਿੱਚ ਕਿਸੇ ਦੀ ਹਿੰਮਤ ਨਹੀਂ ਬਣ ਰਹੀ ਕਿ ਉਹ ਐਸ ਪਲੱਸ ਥ੍ਰੀ ਬਣਾ ਲੇ, ਕਿਉਂਕਿ ਮੈਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਨਾਂ ਦੇ ਕੋਰਟ 'ਚ ਵੀ ਕਾਰਵਾਈਆਂ ਪਾ ਰਹੇ ਹਾਂ ਅਸੀਂ। ਅੱਜ ਐਸ ਪਲੱਸ ਥ੍ਰੀ ਇੱਥੋਂ ਦੀ ਲੋਕ ਭੱਜ ਗਏ ਭੱਜ ਗਏ। ਹੁਣ ਵੀ ਚਾਰ ਪੰਜ ਸਿਰ ਬਚ ਗਏ ਨੇ, ਉੱਚ- ਮਤਲਬ ਜਿਹੜੇ ਗੰਦੇ ਬਿਲਡਰ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜੇ ਠੱਗ ਬਿਲਡਰ ਹੈਗੇ ਨੇ। ਬਾਕੀ ਬਿਲਡਰ ਬਹੁਤ ਵਧੀਆ ਨੇ। ਮੈਂ ਤਾਂ ਨਾਲ ਤੁਹਾਨੂੰ ਬਿਲਡਿੰਗ ਦਿਖਾਉਣਾ ਕਿੱਡੀ ਵਧੀਆ ਬਣੀ ਹੈ। ਹੋਰ ਬਿਲਡਿੰਗਾਂ ਵੇਖੋ ਜੋ ਬਹੁਤ ਵਧੀਆ ਬਣਾ ਰਹੇ ਨੇ ਲੋਕ।
ਕਾਲੀਆਂ ਭੇਡਾਂ ਵਿੱਚ ਰਲੀਆਂ ਹੋਈਆਂ।
ਵਿੱਚ ਤਿੰਨ, ਸਿਰਫ ਚਾਰ ਪੰਜ, ਹੁਣ ਇਸ ਟਾਈਮ ਜੀਰਕਪੁਰ ਦੇ ਵਿੱਚ ਸਿਰਫ ਪੰਜ ਚਾਰ ਬਿਲਡਰ ਐਸੇ ਨੇ ਜਿਹੜੇ ਜਿਨ੍ਹਾਂ ਦਾ ਕੰਮ ਹੀ ਹੈ ਕਿ ਮੈਂ ਅਸੀਂ ਤਾਂ ਗਲਤ ਕੰਮ ਕਰਨਾ ਤਾਂ ਰੋਕ ਕੇ ਦਿਖਾਓ। ਅਸੀਂ ਵੀ ਚਲੋ ਰੋਕ ਨਹੀਂ ਸਕਦੇ, ਉਹਨਾਂ ਦੇ ਹੱਥ ਬਹੁਤ ਵੱਡੇ ਨੇ। ਸਾਡਾ ਜਿਹੜਾ ਉਹਨਾਂ ਦੇ ਮੁਕਾਬਲੇ ਇੰਨਾ ਨਹੀਂ ਨ- ਅਸੀਂ ਸਾਡਾ ਹੱਥ ਪੈਂਦਾ, ਨਾ ਅਸੀਂ ਇੰਨਾ ਪੈਸੇ ਕਰ ਸਕਦੇ, ਨਾ ਐਡੇ ਅਸੀਂ ਵਕੀਲ ਵੱਡੇ ਕਰ ਸਕਦੇ ਹਾਂ। ਲੇਕਿਨ ਅਸੀਂ ਲੋਕਾਂ ਤੱਕ ਜ਼ਰੂਰ ਆਵਾਜ਼ ਆਪਣੀ ਪਹੁੰਚਾਉਂਦੇ ਹਾਂ ਵੀ ਤੁਸੀਂ ਬਚ ਜਾਓ, ਤੁਸੀਂ ਉਮੀਦ ਨਾ ਕਰਿਆ ਜੇ।
ਮੈਂ ਉਹ- ਉਹ- ਉਹੀ ਮੈਂ ਆਖਿਰ 'ਚ ਕਹਿ ਰਿਹਾ ਕਿ ਆਖਿਰ ਦੇ ਵਿੱਚ ਕਿ ਤੁਸੀਂ ਅ, ਜੋ ਦਰਸ਼ਕ ਦੇਖ ਰਹੇ ਨੇ, ਅਗਰ ਉਹਨਾਂ ਨੇ ਇਨਵੈਸਟਮੈਂਟ ਕਰਨੀ ਹੈ ਜ਼ੀਰਕਪੁਰ ਜਾਂ ਮੋਹਾਲੀ ਦੇ ਵਿੱਚ, ਕੀ ਜੋ ਨੋਰਮਸ ਨੇ ਉਹ ਕੀ ਚੈੱਕ ਕਰਕੇ ਜੋ ਪ੍ਰਾਪਰਟੀ ਖਰੀਦਣ ਇੱਥੇ?
ਦੇਖੋ, ਨੋਰਮਸ ਤਾਂ ਮੈਂ ਦੱਸੀ ਨਾ ਕਿ ਪੰਦਰਾਂ ਸੋਲਾਂ ਜਿਹੜੀਆਂ ਐਨਓਸੀ ਨੇ ਉਹ ਦਿਖਾਏਗਾ, ਕੋਈ ਬਿਲਡਰ ਨਹੀਂ ਦਿਖਾਊਗਾ, ਕੋਈ ਵੀ ਬਿਲਡਰ ਨਹੀਂ ਦਿਖਾਉਂਦਾ। ਮੈਂ ਇੱਕ ਲਿਸਟ ਹਾਂ, ਬਿਲਕੁਲ ਜੀ, ਬਿਲਕੁਲ।
ਮਤਲਬ ਜਿਹੜਾ ਨਹੀਂ ਦਿਖਾਊਗਾ ਉਹ ਚੋਰ ਹੈ, ਉਹ ਠੱਗ ਹੈ।
ਜਿਹੜਾ ਇੱਕ ਜਿਹੜਾ ਨਹੀਂ ਦਿਖਾਉਂਦਾ, ਜਾਂ ਜੇ ਕੋਈ ਐਡਾ ਹੀ ਸ- ਅ, ਅ, ਸੁਚੱਜਾ ਹੈ, ਕੋਈ ਵਧੀਆ ਬਿਲਡਰ ਹੈ, ਉਹ ਆਪਦੇ ਜਿਹੜੇ ਇੰਨੇ ਨੇ ਵਧੀਆ ਹੋਰਡਿੰਗ ਤੇ ਕਿੰਨੇ ਪੈਸੇ ਲਾਉਂਦੇ ਨੇ, ਉਹ ਆਪਦੇ ਐਂਟਰੀ ਤੇ ਬਹੁਤ ਵਧੀਆ ਢੰਗ ਨਾਲ ਫੋਟੋ ਸਟੇਟ ਲਾਣ, ਐਨਓਸੀ ਦੀਆਂ ਫੋਟੋ ਸਟੇਟ ਲਗਾਉਣ। ਜੇ ਕੋਈ ਬੈਂਕ ਦਾ ਲੋਨ ਹੈ ਤਾਂ ਉਹ ਉੱਥੇ ਮੈਂਸ਼ਨ ਕਰਨ, ਜਿਵੇਂ ਬੰਬੇ ਵਿੱਚ ਹੁੰਦਾ ਹੈ। ਬੰਬੇ 'ਚ ਹਰ ਚੀਜ਼ ਮੈਂਸ਼ਨ ਕਰਦੇ ਨੇ ਉਹ ਕਿ ਤੁਸੀਂ ਵੀ ਇੱਥੇ ਕਿੰਨੇ ਪ੍ਰਾਪਰਟੀ ਹੈ, ਕਿੰਨੇ ਫਲੈਟ ਨੇ, ਕਿੰਨੇ ਨਹੀਂ। ਇੱਥੇ ਤਾਂ ਇੱਕ ਬਹੁਤ ਵੱਡਾ ਘਪਲਾ ਜਿਹੜਾ ਇੱਕ ਹੋਰ ਹੋ ਰਿਹਾ, ਜਿਹੜੇ ਫਲੈਟ 'ਚ ਲੋਕ ਰਹਿ ਚੁੱਕੇ ਨੇ ਉਹ ਕਿਵੇਂ ਠਗੀ ਰਹੇ ਨੇ, ਜਿਹੜੇ ਮਤਲਬ ਬਣ ਚੁੱਕੇ ਨੇ, ਉਹਦੇ 'ਚ ਈਡੀਸੀ, ਐਕਸਟਰਨਲ ਡਿਵੈਲਪਮੈਂਟ ਚਾਰਜੇਸ, ਉਹ ਨਹੀਂ ਭਰੇ ਜਾ ਰਹੇ ਔਰ ਉਹਦੇ ਅਗੇਂਸਟ ਜਿਹੜੀ ਉਸ ਪ੍ਰਾਪਰਟੀ ਨੂੰ ਪਲੇਜ ਕਰਦੇ ਨੇ ਕਿ ਤੁਸੀਂ ਨਾ ਭਰੋਗੇ ਤਾਂ ਉਹ ਫਲੈਟ ਦੇ ਦਿੱਤੇ ਜਾਂਦੇ ਨੇ। ਉਹ ਫਲੈਟ ਵੀ ਬਿਲਡਰ ਵੇਚ ਗਏ। ਜਿਹੜੇ ਫਲੈਟ ਸਿਕਿਉਰਿਟੀ ਵਾਈਜ਼ ਦਿੱਤੇ ਸੀ ਉਹ ਵੀ ਫਲੈਟ ਵੇਚ ਗਏ ਬਿਲਡਰ, ਔਰ ਪੈਸਾ ਅੱਜ ਤੱਕ ਉਵੇਂ ਹੀ ਖੜਾ ਹੈ। ਉਹਦਾ ਵੀ ਅਸੀਂ ਦੋ ਤਿੰਨ ਸਾਲਾਂ ਤੋਂ ਰੌਲਾ ਪਾ ਰਹੇ ਹਾਂ, ਲੇਕਿਨ ਉਹ ਪੈਸਾ ਵੀ ਨਹੀਂ ਲੈ ਰਹੇ ਇਹ ਭ੍ਰਸ਼ਟ ਅਫਸਰ ਜਿਹੜੇ ਨੇ। ਔਰ ਉਹ ਅਲਟੀਮੇਟਲੀ ਲੋਕਾਂ ਨੂੰ ਭਰਨਾ ਪਊ ਪੈਸਾ, ਜਿਹੜਾ ਵੀ ਪੈਸਾ ਹੈ, ਉਹ ਪੈਸਾ ਲੋਕਾਂ ਨੂੰ ਭਰਨਾ, ਲੋਕਾਂ ਦਾ ਨੁਕਸਾਨ ਹੈ, ਲੋਕਾਂ ਨੂੰ ਹੀ ਅਲਟੀਮੇਟ, ਕਿਉਂਕਿ ਸਰਕਾਰ ਦਾ ਪੈਸਾ ਤਾਂ ਆਪਾਂ ਨੂੰ ਭਰਨਾ ਹੀ ਪੈਣਾ। ਤੇ ਲੋਕਾਂ ਨੂੰ ਅੱਗੇ ਫਿਰ ਮੈਂ ਵਾਰ-ਵਾਰ ਲੋਕਾਂ ਨੂੰ ਅਪੀਲ ਕਰਦਾ, ਇੱਕ ਤਾਂ ਕੰਸਟਰਕਸ਼ਨ ਲਿੰਕ ਪਲਾਨ 'ਚ ਜਾਇਆ ਕਰੋ ਤੇ ਉਨੇ ਕੁ ਪੈਸੇ ਦਿਆ ਕਰੋ ਜਿੰਨੀ ਕੰਸਟਰਕਸ਼ਨ ਹੋਈ ਹੋਵੇ, ਇਸ ਤੋਂ ਵੱਧ ਕੰਸਟਰਕਸ਼ਨ ਦੇ ਪੈਸੇ ਨਾ ਦਿਆ ਕਰੋ।
ਚਲੋ, ਬਹੁਤ ਬਹੁਤ ਧੰਨਵਾਦ ਸਰ।
Thank you ਜੀ।
ਅ, ਸੋ ਇਹ ਸਨ ਸਮਾਜ ਸੇਵੀ ਸੁਖਦੇਵ ਚੌਧਰੀ ਔਰ ਸਾਫ਼ ਤੌਰ ਤੇ ਇਹਨਾਂ ਨੇ ਕਿਹਾ ਕਿ ਅਗਰ ਤੁਸੀਂ ਅ, ਜ਼ੀਰਕਪੁਰ ਜਾਂ ਮੋਹਾਲੀ ਦੇ ਵਿੱਚ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਅਗਰ ਤੁਸੀਂ ਕੋਈ ਫਲੈਟ ਲੈਣਾ ਚਾਹੁੰਦੇ ਹੋ, ਤਾਂ ਬਿਲਕੁਲ ਉਹਦੇ ਜਿਹੜੇ ਕਾਗਜ਼ਾਤ ਨੇ ਉਹਨਾਂ ਨੂੰ ਬਿਲਕੁਲ ਚੰਗੀ ਤਰੀਕੇ ਦੇ ਨਾਲ ਉਹਨੂੰ ਚੈੱਕ ਕੀਤਾ ਜਾਵੇ, ਫਿਰ ਹੀ ਕੋਈ ਫੈਸਲਾ ਲਿਆ ਜਾਵੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਮਨਿੰਦਰ ਸਿੰਘ, The Summer News, Zirakpur.